ਵਧੀਆ ਗਾ ਲੈਂਦੀ ਹੈ, ਤਾਂ ਮਤਲਬ ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਬੇਟੀ?
ਮੈਂ ਤਾਂ ਇਹੀ ਚਾਹੁੰਦੀ ਹਾਂ ਜੀ, ਆਪਣੇ ਪੈਰਾਂ ਸਿਰ ਖੜੇ ਹੋਣ ਤੇ ਇਹਨਾਂ ਦੇ ਸ਼ੌਂਕ ਪੂਰੇ ਹੋ ਜਾਣ। ਆਪਣੇ ਗਰੀਬੀ ਦਾ ਵਿੱਚ ਨਹੀਂ ਕਰ ਪਾਉਂਦੇਗੇ, ਉੱਥੇ ਹੀ ਦਬ ਜਾਂਦੇ ਨੇ।
ਤੁਸੀਂ ਰਿਆਜ਼ ਵਗੈਰਾ ਵੀ ਕਰਦੇ ਹੋ ਜਾਂ ਕਿਤੇ ਸਿੱਖਿਆ ਵੀ ਇਸ ਤੋਂ ਇਲਾਵਾ?
ਨਹੀਂ, ਸਿੱਖਿਆ ਨਹੀਂ ਸਰ, ਘਰੇ ਹੀ ਬਸ।
ਤੇ ਕਿਤੇ ਜਿਸ ਤਰ੍ਹਾਂ ਮਤਲਬ ਕਿ ਆਪਾਂ ਹਾਰਮੋਨੀਅਮ ਦੀ ਟ੍ਰੇਨਿੰਗ ਵਗੈਰਾ ਲੈਂਦੇ ਹਾਂ ਜਾਂ ਕੁਛ ਇਸ ਤਰ੍ਹਾਂ ਦੀ ਟ੍ਰੇਨਿੰਗ ਲਿੱਤੀ ਹੈ ਜੀ?
ਨਹੀਂ,
ਮਤਲਬ ਕੀ ਕਾਰਨ ਹੈ ਕਿ ਜਿਹੜਾ ਤੁਸੀਂ ਅੱਗੇ ਨਹੀਂ ਵਧ ਪਾਉਂਦੇ, ਕਿਸ ਤਰ੍ਹਾਂ ਤੋਂ?
ਘਰ ਦੇ ਹਾਲਾਤ 'ਚ ਕੁਛ ਇਦਾਂ ਦੇ ਆ, ਕੁਛ ਤੁਹਾਨੂੰ ਪਤਾ ਮਹਿੰਗਾਈ ਜ਼ਿਆਦਾ ਹੈ ਨਾ, ਤੇ ਬਸ ਤਾਂ ਹੀ ਕਰਕੇ। ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ, ਈੜੀ ਕਰ ਇਸ਼ਨਾਨ ਪਿਆਰੇ, ਸੱਸਾ ਸਾਫ ਦੰਦ ਕਰ ਸਾਰੇ। ਹਾਹਾ ਹੱਥ 'ਚ ਗੁਟਕਾ ਲੈ ਕੇ, ਕੱਕਾ ਕਰ ਲੈ ਪਾਠ ਤੂੰ ਬਹਿ ਕੇ, ਖੱਖਾ ਖੁਸ਼ੀ ਖੁਸ਼ੀ ਪੜ ਬਾਣੀ, ਗੱਗਾ ਗਿਆਨਵਾਨ ਹੋ ਪ੍ਰਾਣੀ।
ਇੱਕ ਬੱਚੇ ਦਾ ਕਾਫੀ ਹੁਨਰ ਹੈ, ਟੈਲੈਂਟ ਹੈ ਬੱਚੇ ਦਾ, ਕਾਫੀ ਸ਼ੌਂਕ ਰੱਖਦੇ ਨੇ ਬੱਚਾ, ਕਿਉਂਕਿ ਕਾਫੀ ਵਧੀਆ, ਆਵਾਜ਼ ਵੀ ਵਧੀਆ ਵਾ। ਕਿ ਕੁਛ ਇਸ ਤਰ੍ਹਾਂ ਦੇ ਹੀ ਨਹੀਂ ਕੁਛ ਕੀਤਾ ਗਿਆ ਕਿ ਮਤਲਬ ਬੱਚੇ ਨੂੰ ਕਾਫੀ
ਮੈਂ ਕਾਗਜ਼ ਦੀ ਬੇੜੀ ਰੱਬਾ, ਤੂੰ ਮੈਨੂੰ ਪਾਰ ਲੰਘਾਇਆ। ਸ਼ੁਕਰ ਕਰਾਂ ਮੈਂ ਤੇਰਾ ਹਰਦਮ, ਮੈਂ ਜੋ ਮੰਗਿਆ ਸੋ ਪਾਇਆ।
ਜੀ, ਮੈਂ ਚਾਹੁੰਦੀ ਹਾਂ ਬਸ ਕਿ ਮੇਰੀ ਬੇਟੀ ਆਪਣੇ ਪੈਰਾਂ ਸਿਰ ਖੜੇ ਹੋਣ, ਘਰ ਦੇ ਹਾਲਾਤ ਸੁਧਰਨ। ਮਹਿੰਗਾਈ ਦਾ ਜ਼ਮਾਨਾ, ਕੁਛ ਨਹੀਂ ਬਣਦਾ ਗਾ, ਖਰਚੇ ਵੀ ਨਹੀਂ ਪੂਰੇ ਹੁੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਗੱਲ ਕਰ ਲੈਂਦੇ ਹਾਂ ਹਾਲਾਤਾਂ ਦੀ, ਸਮਿਆਂ ਦੀ। ਅੱਜ ਮੈਂ ਤੁਹਾਨੂੰ ਉਸ ਪਰਿਵਾਰ ਨਾਲ ਮਿਲਾਵਾਂਗਾ ਜਿਸ ਦੇ ਵਿੱਚ ਅੱਤਾ ਦੀ ਗਰੀਬੀ ਕਹਿ ਸਕਦੇ ਹਾਂ, ਪਰ ਕਿਤੇ ਨਾ ਕਿਤੇ ਦੇਖਣ ਵਿੱਚ ਇਹ ਵੀ ਆ ਜਾਂਦਾ ਹੈ ਕਿ ਜਿੱਥੇ ਗਰੀਬੀ ਹੁੰਦੀ ਹੈ ਤੇ ਉੱਥੇ ਹੀ ਘਰ ਦੇ ਵਿੱਚ ਹੁਨਰ ਹੁੰਦਾ ਹੈ, ਟੈਲੈਂਟ ਹੁੰਦਾ ਹੈ। ਅਕਸਰ ਅਸੀਂ ਦੇਖਿਆ ਕਰਦੇ ਹਾਂ ਜਾਂ ਸੁਣਿਆ ਕਰਦੇ ਹਾਂ ਕਿ ਬਹੁਤ ਸਾਰੇ ਜਿਹੜੇ ਕਾਮਯਾਬ ਹੋਇਆ ਕਰਦੇ ਨੇ ਤਾਂ ਉਹ ਕਿਸੇ ਨਾ ਕਿਸੇ ਗਰੀਬੀ ਦਾਇਰੇ ਚੋਂ ਲੰਘੇ ਹੋਇਆ ਕਰਦੇ ਨੇ, ਕਿਸੇ ਨਾ ਕਿਸੇ ਹਾਲਾਤਾਂ ਤੋਂ ਨਿਕਲੇ ਹੋਇਆ ਕਰਦੇ ਨੇ। ਮੈਂ ਸ਼ਾਇਦ ਇਸ ਘਰ ਦੀ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਕਿਉਂਕਿ ਇਸ ਘਰ ਦੇ ਵਿੱਚ ਹਾਲਾਤ ਇਸ ਤਰ੍ਹਾਂ ਸੀ ਕਿ ਕਿਉਂਕਿ ਪਹਿਲਾਂ ਜਿਹੜੀ ਘਰ ਇੱਥੋਂ ਇੱਕ ਮੀਂਹ ਦੇ ਕਾਰਨ ਜਿਹੜਾ ਕਿ ਡਿੱਗ ਪਿਆ ਸੀ, ਲੇਕਿਨ ਕਾਫੀ ਹੁਣ ਇਹ ਘਰ ਵਧੀਆ ਬਣ ਚੁੱਕਿਆ ਵਾ। ਉਸੇ ਘਰ ਦੀਆਂ ਜਿਹੜੀਆਂ ਪਰਿਵਾਰ ਦੀਆਂ ਚਾਰ ਧੀਆਂ, ਜਿਨ੍ਹਾਂ ਦੇ ਵਿੱਚ ਇੱਕ ਦਾ ਮੈਰਿਜ ਹੋਈ ਹੋਈ ਹੈ ਤੇ ਤਿੰਨ ਧੀਆਂ ਕੁਆਰੀਆਂ ਬੈਠੀਆਂ, ਪਰ ਇੱਕ ਛੋਟੀ ਜਿਹੀ ਬੱਚੀ ਵੀ ਹੈ। ਸੋ ਆਪਾਂ ਜਿਹੜੀ ਗੱਲ ਕਰਾਂਗੇ, ਗੱਲ ਹੈਗੀ ਕਿ ਇਹ ਕਿ ਇਸ ਗਰੀਬੀ ਦੇ ਘਰ ਦੇ ਵਿੱਚ ਵੀ ਇੱਕ ਇਸ ਤਰ੍ਹਾਂ ਦਾ ਟੈਲੈਂਟ ਹੈ, ਇੱਕ ਸਿੰਗਿੰਗ ਦਾ ਸ਼ੌਂਕ ਰੱਖਦੇ ਨੇ, ਪਰ ਕੁਝ ਹਾਲਾਤ ਇਸ ਤਰ੍ਹਾਂ ਦੇ ਨੇ ਜਿਹੜੇ ਅੱਗੇ ਨਹੀਂ ਵੱਧ ਪਾਉਂਦੇ। ਆਪਣੇ ਨਾਲ ਉਸ ਪਰਿਵਾਰ ਜੁੜਿਆ ਹੋਇਆ ਵਾ, ਉਹਨਾਂ ਦੇ ਮੰਮੀ ਔਰ ਡੈਡੀ ਔਰ ਉਹ ਬੇਟੀ ਬੈਠੀ ਹੈ ਵਿਚਾਲੇ ਆਪਣੇ ਮੌਜੂਦ ਨੇ। ਆਪਾਂ ਗੱਲਬਾਤ ਕਰ ਲੈਂਦੇ ਹਾਂ ਪਹਿਲਾਂ ਉਹਨਾਂ ਦੇ ਪਾਪਾ ਜੀ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਸਰ, ਪਹਿਲਾਂ ਤਾਂ ਤੁਸੀਂ ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਜਿਹੜੇ ਘਰ ਦੇ ਹਾਲਾਤ ਨੇ ਕੁਛ ਇਸ ਤਰ੍ਹਾਂ ਦੇ ਨੇ, ਮਤਲਬ ਕਾਫੀ ਗਰੀਬੀ ਕਹਿ ਸਕਦੇ ਹਾਂ ਆਪਾਂ।
ਹਾਂਜੀ, ਉਹ ਤਾਂ ਹੈਗੀ ਹੀ ਹੈ ਜੀ। ਆਟੋ ਚਲਾਉਂਦਾ ਜੀ ਮੈਂ।
ਅੱਛਾ ਜੀ, ਮਤਲਬ ਤੁਸੀਂ ਕੀ ਕੰਮ ਕਰਦੇ ਆਟੋ ਦਾ?
ਆਟੋ ਚਲਾਉਂਦਾ ਜੀ।
ਮਤਲਬ ਕਿਸ ਤਰ੍ਹਾਂ ਦਾ ਸਰ, ਮਤਲਬ ਆਪਣੇ ਜਿਹੜਾ ਕਿੰਨੀ ਕੁ ਦਿਹਾੜੀ ਵਗੈਰਾ ਹੋ ਜਾਂਦੀ ਹੈ, ਕਿਸ ਤਰ੍ਹਾਂ ਦਾ?
300-400 ਬਣ ਜਾਂਦਾ ਬਸ, ਇੰਨੇ ਕੁ ਨਾਲ ਹੀ ਗੁਜ਼ਾਰਾ ਕਰਨਾ ਪੈਂਦਾ।
ਤੇ ਕਿੰਨੀਆਂ ਬੇਟੀਆਂ ਨੇ ਆਪਣੀਆਂ?
ਚਾਰ ਬੇਟੀਆਂ ਜੀ।
ਚਲੋ।
ਅਤੇ ਇੱਕ ਬੇਟੀ ਵਿਆਹੀ ਹੋਈ ਆ ਅਤੇ ਤਿੰਨ ਕੁਆਰੀਆਂ ਨੇ।
ਜੀ। ਸੋ ਮੈਂ ਜਿਸ ਤਰ੍ਹਾਂ ਗੱਲ ਕੀਤੀ ਸੀ ਕਿ ਆਪਾਂ ਉਹ ਬੇਟੀ ਨਾਲ ਗੱਲ ਕਰ ਲੈਂਦੇ ਹਾਂ, ਪਹਿਲਾਂ ਬੇਟੀ ਦਾ ਨਾਮ ਪੁੱਛ ਲੈਂਦੇ ਹਾਂ। ਹਾਂਜੀ, ਕੀ ਨਾਮ ਬੇਟਾ ਆਪਣਾ?
ਮੇਰਾ ਨਾਮ ਕਰਮਵੀਰ।
ਤੇ ਬੇਟੀ, ਆਪਾਂ ਵੈਸੇ ਗਾਉਣ ਦਾ ਸ਼ੌਂਕ ਰੱਖਦੇ ਹਾਂ।
ਹਾਂਜੀ
ਪਹਿਲਾਂ ਤਾਂ ਤੁਸੀਂ ਆਪਣਾ ਦੱਸੋ ਕਿ ਮੈਂ ਜਿਹੜੀ ਪੜ੍ਹਾਈ ਵਗੈਰਾ ਕਿੱਥੋਂ ਤੱਕ ਕੀਤੀ ਆ?
ਸਰ, ਮੈਂ 10th ਤੱਕ ਕੀਤੀ ਹੈ ਅਤੇ ਮੈਂ ਮਤਲਬ ਸਕੂਲ ਟਾਈਮ ਵੀ ਮੈਂ ਬਹੁਤ ਸਿੰਗਿੰਗ ਦੀ ਕਰਦੀ ਸੀ, ਪਰ ਕੁਛ ਘਰ ਦੇ ਹਾਲਾਤ ਇੱਦਾਂ ਦੇ ਸੀਗੇ ਵੀ ਨਹੀਂ ਅੱਗੇ ਵੱਧ ਸਕਿਆ ਨਾ।
ਤੇ ਕਾਫੀ ਮਤਲਬ ਜਿਹੜਾ ਤੁਸੀਂ ਸਿੰਗਿੰਗ ਦਾ ਸ਼ੌਂਕ ਰੱਖਦੇ ਹੋ ਨਾ, ਤੇ ਕਿਹੜੇ ਕਿਹੜੇ ਸ਼ੌਂਕ ਮਤਲਬ Song ਵਗੈਰਾ ਤੁਸੀਂ ਗਾ ਲੈਂਦੇ ਹੋ ਜਾਂ ਕਿਹੜੇ ਕਿਹੜੇ ਮਤਲਬ Song?
ਹਾਂਜੀ। ਹਾਂਜੀ। Song ਹਰ ਇੱਕ ਗਾ ਲੈਂਦੀ ਹਾਂ। ਹਾਂਜੀ।
ਤੇ ਕਿਸ ਤਰ੍ਹਾਂ ਦਾ ਸ਼ੌਂਕ ਆ, ਮਤਲਬ ਤੁਸੀਂ ਲਿਖਣ ਦਾ ਸ਼ੌਂਕ ਵੀ ਰੱਖਦੇ ਹੋ ਕਿ ਮਤਲਬ ਇਕੱਲਾ ਗਾਉਣ ਦਾ ਹੀ ਹੈ?
ਨਹੀਂ, ਲਿਖਣ ਵਾਲੇ ਇਕੱਲੇ ਗਾਉਣ ਦਾ ਹੀ।
ਇਕੱਲਾ ਗਾਉਣ ਦਾ ਹੀ ਸ਼ੌਂਕ ਹੈ।
ਹਾਂਜੀ।
ਤੇ ਮਤਲਬ ਕੀ ਕਾਰਨ ਹੈ ਕਿ ਜਿਹੜਾ ਤੁਸੀਂ ਅੱਗੇ ਨਹੀਂ ਵੱਧ ਪਾਉਂਦੇ, ਕਿਸ ਤਰ੍ਹਾਂ ਦਾ?
ਘਰ ਦੇ ਹਾਲਾਤ 'ਚ ਕੁਛ ਇੱਦਾਂ ਦੇ ਆ, ਕੁਛ ਤੁਹਾਨੂੰ ਪਤਾ ਮਹਿੰਗਾਈ ਜ਼ਿਆਦਾ ਹੈ ਨਾ, ਅਤੇ ਬਸ ਤਾਂ ਹੀ ਕਰਕੇ।
ਤੇ ਮਤਲਬ ਵੀ ਕਾਫੀ ਕਿੰਨੇ ਸਮੇਂ ਤੋਂ ਜਿਹੜਾ ਸ਼ੌਂਕ ਪਿਆ ਤੁਹਾਨੂੰ ਗਾਉਣ ਦਾ?
ਮੈਨੂੰ ਕਾਫੀ ਟਾਈਮ ਹੋ ਗਿਆ, ਮੈਂ ਛੇਵੀਂ 'ਚ ਪੜ੍ਹਦੀ ਸੀ ਉਦੋਂ ਤੋਂ ਸ਼ੌਂਕ ਹੈ। ਹਾਂਜੀ।
ਅੱਛਾ, ਸਕੂਲ ਦੇ ਵਿੱਚ ਮਤਲਬ ਤੁਸੀਂ ਗਾ ਗੁ ਲੈਂਦੇ ਹੋ?
ਹਾਂਜੀ। ਹਾਂਜੀ, ਸਕੂਲ ਦੇ ਵਿੱਚ ਗਾਉਂਦੀ ਸੀ।
ਕਿਹੜੇ ਕਿਹੜੇ ਸਕੂਲ ਦੇ ਵਿੱਚ ਸ਼ੌਂਕ ਹੈ?
ਸਕੂਲ ਸਾਡੇ ਵਾਲਾ ਸਕੂਲ ਹੀ ਸੀ, ਮਤਲਬ ਫੰਕਸ਼ਨ ਵਗੈਰਾ ਜਿਵੇਂ ਹੁੰਦੇ ਸੀ ਨਾ, ਫਿਰ ਉੱਥੇ ਗਾ ਲਈਦਾ ਸੀਗਾ।
ਅੱਛਾ, ਮਤਲਬ ਕੋਈ ਨਾ ਕੋਈ ਮਤਲਬ ਫੰਕਸ਼ਨ ਹੁੰਦਾ ਸੀ, ਉੱਥੇ ਵੀ ਤੁਸੀਂ ਅਟੈਂਡ ਵਗੈਰਾ ਕੀਤਾ ਵਾ।
ਹਾਂਜੀ। ਹਾਂਜੀ।
ਤੇ ਇੱਕ Song ਜ਼ਰੂਰ ਥੋੜ੍ਹੇ ਪਹਿਲਾਂ ਦੱਸੋ ਕਿਸ ਤਰ੍ਹਾਂ ਦਾ, ਤੁਹਾਡੀ ਆਵਾਜ਼ ਪਹਿਲਾਂ ਸੁਣ ਲਈਏ, ਕਿਸ ਤਰ੍ਹਾਂ ਦੀ ਆਵਾਜ਼ ਹੈ ਤੁਹਾਡੀ।
ਜੰਮਣੋਂ ਲੈ ਕੇ ਮਰਨੇ ਤੱਕ ਅਸੀਂ ਦੋ ਪਾਸੇ ਵੰਡੀਆਂ, ਪੇਕੇ ਸਹੁਰੇ ਦੋ ਘਰ ਸਾਡੇ ਫਿਕਰਾਂ ਵਿੱਚ ਗੰਢੀਆਂ। ਸਿਆਣਪਾਂ ਦੇ ਨਾਲ ਰਹਿਣਾ ਔਖਾ ਹੱਡ ਹੰਢਾ ਲਈਦੇ, ਖਾਨਦਾਨ ਦੀ ਸ਼ਾਨ ਦੀ ਖਾਤਰ ਚਾਅ ਗਵਾ ਲਈਦੇ। ਸਾਂਭੀ ਪੱਗ ਬਾਪੂ ਦੀ ਮੁੱਛ ਵੀਰੇ ਦੀ ਤੇ ਰੁਤਬਾ ਮਾਹੀ ਦਾ, ਮਰ ਕੇ ਕਫਨੀ ਉਡੀਕੀਏ ਪੇਕਿਆਂ ਦਾ ਹੋਰ ਕੁਝ ਨਹੀਂ ਚਾਹੀਦਾ। ਫਿਰ ਵੀ ਕਫਨੀ ਉਡੀਕੀਏ ਪੇਕਿਆਂ ਦਾ ਹੋਰ ਕੁਝ ਨਹੀਂ ਚਾਹੀਦਾ।
ਕਾਫੀ ਕਹਿ ਸਕਦੇ ਹਾਂ ਕਿ ਆਵਾਜ਼ ਹੈ ਜਿਹੜੀ ਬਹੁਤ ਵਧੀਆ ਵਾ, ਕਿਉਂਕਿ ਕਾਫੀ ਟੈਲੈਂਟ ਹੈ, ਪਰ ਲੇਕਿਨ ਸਮੇਂ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਮਤਲਬ ਜਿਹੜਾ ਕਿ ਬੱਚਾ ਅੱਗੇ ਨਹੀਂ ਵੱਧ ਪਾਉਂਦਾ, ਕਿਉਂਕਿ ਪਰਮਾਤਮਾ ਅਗਰ ਦੇਖਿਆ ਜਾਵੇ ਤਾਂ ਪਰਮਾਤਮਾ ਤਾਂ ਹੈਗਾ ਜ਼ਰੂਰ ਹੈ, ਪਰ ਲੇਕਿਨ ਉਸ ਘਰ ਦੇ ਵਿੱਚ ਟੈਲੈਂਟ ਦਿੰਦਾ ਹੁੰਦਾ ਹੈ ਕਿ ਜਿਸ ਘਰ ਦੇ ਵਿੱਚ ਸ਼ਾਇਦ ਉਹ ਸਮਾਂ ਮਤਲਬ ਅੱਗੇ ਇਸ ਤਰ੍ਹਾਂ ਦਾ ਹੁੰਦਾ ਕਿ ਜਿਹੜਾ ਅੱਗੇ ਨਹੀਂ ਵੱਧ ਪਾਉਂਦਾ ਹੈਗਾ ਵਾ। ਫਿਰ ਮੈਂ ਇੱਕ ਦੇ ਨਾਲ ਨਾਲ ਇਹ ਵੀ ਗੱਲ ਕਰ ਲੈਂਦਾ ਕਿ ਮਤਲਬ ਸ਼ਾਇਦ ਕਿ ਪਰਮਾਤਮਾ ਇਹ ਵੀ ਚਾਹੁੰਦਾ ਹੁੰਦਾ ਕਿ ਟੈਲੈਂਟ ਹੀ ਉਸ ਘਰ ਦੇ ਵਿੱਚ ਦਿੰਦਾ ਹੁੰਦਾ ਹੈ ਕਿ ਜਿੱਥੇ ਮਤਲਬ ਪਰਮਾਤਮਾ ਨੂੰ ਯਕੀਨ ਹੁੰਦਾ ਕਿ ਇਹ ਬੱਚਾ ਅੱਗੇ ਵੱਧ ਸਕਦਾ ਜਾਂ ਵੀ ਇਹ ਬੱਚੇ ਅੱਗੇ ਤੁਰ ਸਕਦੇ ਨੇ, ਕਿ ਇਹ ਬੱਚੇ ਕਾਮਯਾਬੀ ਵੱਲ ਜਾ ਸਕਦੇ ਨੇ। ਤੇ ਸ਼ਾਇਦ ਉਹਨਾਂ ਦੀ ਮਾਤਾ ਜੀ ਵੀ ਬੈਠੇ ਨੇ, ਆਪਾਂ ਪਹਿਲਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ, ਕਿਉਂਕਿ ਕਾਫੀ ਦੇਖਣ ਦੇ ਵਿੱਚ ਹੁੰਦਾ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਕਮਲਜੀਤ ਕੌਰ।
ਕਿਸ ਤਰ੍ਹਾਂ ਦੇਖਦੇ ਹੋ ਕਿ ਮਤਲਬ ਆਪਣੇ ਬੱਚੇ ਇੱਕ ਟੈਲੈਂਟ ਹੈ, ਕਾਫੀ ਵਧੀਆ ਬੱਚਾ ਗਾ ਲੈਂਦਾ ਵਾ, ਤੇ ਮਤਲਬ ਤੁਸੀਂ ਵੀ ਪਹਿਲਾਂ ਕੀ ਕੰਮ ਕਰਦੇ ਹੋ?
ਹਾਂਜੀ, ਮੈਂ ਜੌਬ ਕਰਦੀ ਹਾਂ ਹਸਪੀਟਲ ਪ੍ਰਾਈਵੇਟ 'ਚ।
ਪ੍ਰਾਈਵੇਟ ਜੋਬ ਹਸਪੀਟਲ ਕਰਦੇ ਹੋ ਨਾ? ਤੇ ਕਿੰਨੇ ਘਰ ਦੇ ਮੈਂਬਰ ਨੇ, ਕਿਸ ਤਰ੍ਹਾਂ ਦੇ ਹੈਗੇ?
ਚਾਰ ਬੇਟੀਆਂ ਨੇ ਜੀ, ਸੱਸ ਹੀ ਆ ਨਾਲ ਮੇਰੇ, ਦੇਵਰ ਆ ਦੋ, ਤੇ ਫੈਮਿਲੀ ਜੁਆਇੰਟ ਫੈਮਿਲੀ ਰਹਿੰਦੇ ਹਾਂ ਅਸੀਂ।
ਹਾਂਜੀ। ਜੁਆਇੰਟ ਫੈਮਿਲੀ ਰਹਿੰਦੀ। ਕਿੰਨੇ ਕਮਾਉਣ ਵਾਲੇ ਨੇ ਘਰ?
ਘਰ 'ਚ ਬਸ ਜੀ ਹਸਬੈਂਡ ਆ, ਦੇਵਰ ਆ ਦੋ।
ਜੀ।
ਗੁਜ਼ਾਰਾ ਹੋਈ ਜਾ ਰਿਹਾ, ਪੇਂਟ ਦਾ ਕੰਮ ਕਰਦੇ ਨੇ।
ਅੱਛਾ, ਮਤਲਬ ਵੀ ਹੁਣ ਚਲੋ ਆਪਾਂ ਦੇਖਿਆ ਜਾਵੇ ਤਾਂ ਕਰਮ ਨੂੰ ਮਤਲਬ ਸਵੇਰ ਸ਼ਾਮ ਆਪਾਂ ਕਹਿੰਦੇ ਵੀ ਜੇ ਕਹਿੰਦੇ ਰਾਤ ਨੂੰ ਇਹ ਭੁੱਖਾ ਸੌਣ ਨਹੀਂ ਹੁੰਦਾ, ਸਵੇਰੇ ਭੁੱਖਾ ਮਤਲਬ ਉੱਥੇ ਸਾਨੂੰ ਇਸ ਤਰ੍ਹਾਂ ਦਾ ਹੋਈ ਜਾਂਦਾ ਪਰਮਾਤਮਾ ਵੱਲੋਂ।
ਹੋ ਜਾਂਦਾ ਜੀ ਕਦੇ ਕਦੇ।
ਤੇ ਅਜੀ ਬੇਟੀ ਬੈਠੀ ਹੈ ਤੁਹਾਡੀ, ਬੇਟੀ ਮਤਲਬ ਕਾਫੀ ਟੈਲੈਂਟ ਹੈ, ਵਧੀਆ ਗਾ ਲੈਂਦੀ ਹੈ, ਤਾਂ ਮਤਲਬ ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਬੇਟੀ?
ਮੈਂ ਤਾਂ ਇਹੀ ਚਾਹੁੰਦੀ ਹਾਂ ਜੀ ਆਪਣੇ ਪੈਰਾਂ ਸਿਰ ਖੜੇ ਹੋਣ, ਇਹਨਾਂ ਦੇ ਸ਼ੌਂਕ ਪੂਰੇ ਹੋ ਜਾਣ। ਆਪਣੇ ਗਰੀਬੀ ਦਾ ਵਿੱਚ ਨਹੀਂ ਕਰ ਪਾਉਂਦੇ ਗੇ, ਉੱਥੇ ਹੀ ਦਬ ਜਾਂਦੇ ਨੇ।
ਤੇ ਇੱਕ ਬੇਟੀ ਤੁਹਾਡੀ ਵਿਆਹੀ ਵੀ ਹੋਈ ਹੈ ਪਹਿਲਾਂ?
ਹਾਂਜੀ, ਉਹ ਮੈਰਿਡ ਆ।
ਹਾਂਜੀ।
ਤੇ ਇੱਕ ਨਾਨੀ ਘਰ ਰਹਿੰਦੇ ਆ, ਨਾਨਕਿਆਂ ਨੇ ਗੋਦ ਲੈ ਲਈ ਸੀਗੀ ਮਾਮੇ ਨੇ।
ਅੱਛਾ ਜੀ। ਅੱਛਾ, ਮਤਲਬ ਚਾਰ ਬੇਟੀਆਂ ਨੇ, ਜਿਨ੍ਹਾਂ ਵਿੱਚ ਇੱਕ ਬੇਟੀ ਵਿਆਹੀ ਗਈ ਤੇ ਇੱਕ ਬੇਟੀ ਨਾਨੀ ਘਰ ਹੈ, ਦੋ ਬੇਟੀਆਂ ਤੁਹਾਡੇ ਕੋਲ ਨੇ ਨਾ?
ਹਾਂਜੀ, ਦੋ ਬੇਟੀਆਂ।
ਤੇ ਇੱਕ ਬੇਟੀ ਹੈ, ਇੱਕ ਛੋਟੀ ਬੇਟੀ ਹੈ ਤੁਹਾਡੇ?
ਹਾਂਜੀ, ਉਹ 4-6 ਸਾਲ ਦੀ ਹੈ।
6 ਸਾਲ ਦੀ।
ਹਾਂਜੀ।
ਤੇ ਚਲੋ ਆਪਾਂ ਹੁਣ ਇੱਕ ਸ਼ਬਦ ਨਹੀਂ ਹੁੰਦੇ ਕਿ ਚਲੋ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਨੇ, ਪਰ ਲੇਕਿਨ ਮਾਂ-ਬਾਪ ਦੇ ਇਸ ਤਰ੍ਹਾਂ ਦੇ ਹੁੰਦੇ ਆ, ਸੁਪਨੇ ਹੁੰਦੇ ਕਿ ਸਾਡਾ ਬੱਚਾ ਅੱਗੇ ਵੱਧ ਸਕੇ, ਕਿ ਸਾਡਾ ਬੱਚਾ ਬਹੁਤ ਕਾਮਯਾਬ ਹੋਵੇ। ਹਰ ਇੱਕ ਮਾਂ ਦਾ ਮਾਂ-ਬਾਪ ਦਾ ਸੁਪਨਾ ਹੁੰਦਾ ਵਾ, ਪਰ ਲੇਕਿਨ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਕਿ ਇੱਕ ਬੇਟੀ ਦਾ ਸੁਪਨਾ ਵਾ ਕਿ ਸ਼ਾਇਦ ਉਹ ਵੀ ਉਹ ਪੂਰਾ ਹੋਇਆ ਜਾਵੇ, ਕਿਉਂਕਿ ਕਾਫੀ ਉਪਰਾਲੇ ਤੁਸੀਂ ਕਰਦੇ ਹੋ ਕਿ ਵਧੀਆ ਤੁਸੀਂ ਉਹ ਕਰਦੇ ਹੋ।
ਹਾਂਜੀ, ਮੈਂ ਚਾਹੁੰਦੀ ਹਾਂ ਬਸ ਕਿ ਮੇਰੀ ਬੇਟੀ ਆਪਣੇ ਪੈਰਾਂ ਸਿਰ ਖੜੇ ਹੋਣ, ਘਰ ਦੇ ਹਾਲਾਤ ਸੁਧਰਨ। ਮਹਿੰਗਾਈ ਦਾ ਜ਼ਮਾਨਾ, ਕੁਛ ਨਹੀਂ ਬਣਦਾ ਗਾ, ਖਰਚੇ ਵੀ ਨਹੀਂ ਪੂਰੇ ਹੁੰਦੇ।
ਜੀ। ਤੇ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ ਕਿ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਮਤਲਬ ਨਾ ਕਿ ਕੁਝ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ, ਸਮਾਂ ਹੀ ਇਸ ਤਰ੍ਹਾਂ ਦਾ ਹੋ ਜਾਂਦਾ ਕਿ ਬੰਦਾ ਅੱਗੇ ਨਹੀਂ ਵੱਧ ਪਾਉਂਦਾ, ਲੇਕਿਨ ਪਰਮਾਤਮਾ ਸ਼ਾਇਦ ਇਹ ਠੀਕ ਹੀ ਕਰ ਦਿੰਦਾ ਕਿ ਸ਼ਾਇਦ ਉਸ ਘਰ ਦੇ ਵਿੱਚ, ਕਿਉਂਕਿ ਅਕਸਰ ਉਸ ਨੂੰ ਸੰਘਰਸ਼ ਕਰਨਾ ਪੈਂਦਾ, ਜ਼ਿੰਦਗੀ ਇੱਕ ਸੰਘਰਸ਼ ਦਾ ਨਾਮ ਵੀ ਕਿਹਾ ਜਾਂਦਾ ਹੈ, ਪਰ ਲੇਕਿਨ ਜਿੱਥੇ ਸੰਘਰਸ਼ ਕੀਤਾ ਜਾ ਸਕੇ ਤਾਂ ਸ਼ਾਇਦ ਇੱਕ ਮਿਹਨਤ ਜਿਹੜੀ ਕੀਤੀ ਜਾਵੇ, ਸ਼ਾਇਦ ਉਸ ਬੰਦੇ ਨੂੰ ਪਤਾ ਹੁੰਦਾ ਹੈ ਕਿ ਮਿਹਨਤ ਕੀ ਹੁੰਦੀ ਹੈ, ਸੰਘਰਸ਼ ਕੀ ਹੁੰਦਾ ਹੈ ਤੇ ਸਮਾਂ ਕਿਸ ਤਰ੍ਹਾਂ ਦਾ ਹੰਢਾਇਆ ਹੁੰਦਾ ਹੈ। ਕਿ ਬੱਚੀ ਤੋਂ ਆਪਾਂ ਹੋਰ ਵੀ ਜਿਹੜੇ ਗੀਤ ਆਪਾਂ ਉਹ ਵੀ ਸੁਣ ਲੈਂਦੇ ਹਾਂ। ਤੇ ਹੋਰ ਇਸ ਤੋਂ ਇਲਾਵਾ ਮਤਲਬ ਤੁਸੀਂ ਕਿਸ ਤਰ੍ਹਾਂ ਦੇ ਗੀਤ ਜਿਹੜੇ?
ਸ਼ਬਦ ਵਗੈਰਾ ਵੀ ਗਾ ਲੈਂਦੀ।
ਹਾਂਜੀ ਬਿਲਕੁਲ, ਸਿਰ ਤੇ ਚੁੰਨੀ ਲੈ ਲਓ।
ਮੈਂ ਕਾਗਜ਼ ਦੀ ਬੇੜੀ ਰੱਬਾ, ਤੂੰ ਮੈਨੂੰ ਪਾਰ ਲੰਘਾਇਆ। ਸ਼ੁਕਰ ਕਰਾਂ ਮੈਂ ਤੇਰਾ ਹਰਦਮ, ਮੈਂ ਜੋ ਮੰਗਿਆ ਸੋ ਪਾਇਆ। ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਐ, ਜ਼ਿੰਦਗੀ ਰਹੀ ਐ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਆਮ ਰਹਾਂ ਜਾਂ ਖਾਸ ਹੋਵਾਂ, ਇਹ ਕਦੇ ਨਾ ਚਾਵਾਂ ਮੈਂ, ਮੁੱਲ ਮਿਹਨਤ ਦਾ ਪੈ ਜਾਵੇ ਕਰਾਂ ਦੁਆਵਾਂ ਮੈਂ। ਬਸ ਇੰਨਾ ਬਖਸ਼ ਦੇ ਸਬਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ।
ਜੀ, ਬਹੁਤ ਵਧੀਆ ਵੈਸੇ ਆਵਾਜ਼ ਹੈ। ਤੁਸੀਂ ਰਿਆਜ਼ ਵਗੈਰਾ ਵੀ ਕਰਦੇ ਹੋ ਜਾਂ ਕਿਤੇ ਸਿੱਖਿਆ ਵੀ ਇਸ ਤੋਂ ਇਲਾਵਾ ਕੋਈ?
ਹਾਂਜੀ। ਨਹੀਂ, ਸਿੱਖਿਆ ਨਹੀਂ ਸਰ, ਘਰੇ ਬਸ।
ਤੇ ਕਿਤੇ ਜਿਸ ਤਰ੍ਹਾਂ ਮਤਲਬ ਕਿ ਆਪਾਂ ਹਾਰਮੋਨੀਅਮ ਦੀ ਟ੍ਰੇਨਿੰਗ ਵਗੈਰਾ ਲੈਂਦੇ ਹਾਂ ਜਾਂ ਕੁਛ ਇਸ ਤਰ੍ਹਾਂ ਦੀ ਟ੍ਰੇਨਿੰਗ ਲਿੱਤੀ ਹੈ ਜੀ?
ਨਹੀਂ, ਟ੍ਰੇਨਿੰਗ ਨਹੀਂ ਲਈ।
ਸਮਾਂ ਨਹੀਂ ਮਿਲ ਪਾਇਆ ਉਸ ਤਰ੍ਹਾਂ ਦਾ ਨਾ, ਇਸ ਤਰ੍ਹਾਂ ਦਾ ਨਾ।
ਸਮਾਂ ਨਹੀਂ ਮਿਲ ਪਾਇਆ, ਹਾਲਾਤ ਥੋੜ੍ਹੇ ਜਿਹੇ। ਹਾਂਜੀ।
ਤੇ ਹੋਰ ਇਸ ਤੋਂ ਇਲਾਵਾ ਕੋਈ Song ਵਗੈਰਾ ਕੋਈ ਯਾਦ ਹੋਵੇ ਜਿਹੜਾ ਗਾਉਣਾ ਚਾਹੁੰਦੇ ਹੋਵੋ, ਕਿਉਂਕਿ ਕਾਫੀ ਇੱਕ ਆਵਾਜ਼ ਵਧੀਆ ਤੁਹਾਡੀ। ਸ਼ਾਇਦ ਮੈਂ ਅਪੀਲ ਵੀ ਕਰੂੰਗਾ ਇਸ ਮਾਧਿਅਮ ਰਾਹੀਂ ਕਿ ਚਲੋ ਹਰ ਇੱਕ ਕਹਿੰਦੇ ਨੇ ਕਿ ਮਤਲਬ ਸੰਸਥਾਵਾਂ ਬਣੀਆਂ ਹੁੰਦੀਆਂ ਨੇ ਬਾਂਹ ਫੜਨ ਵਾਸਤੇ, ਹਰ ਇੱਕ ਕੋਈ ਨਾ ਕੋਈ ਅੱਗੇ ਜ਼ਰੂਰ ਆਉਂਦਾ ਵਾ। ਸੋ ਮੈਂ ਵੀ ਉਮੀਦ ਪੂਰੀ ਕਰੂੰਗਾ ਕਿ ਮਤਲਬ ਇਸ ਬੱਚੀ ਦੀ ਮੇਰੇ ਵੱਲੋਂ ਵੀ ਪੂਰੀ ਕੋਸ਼ਿਸ਼ ਰਹੂਗੀ, ਕਿਉਂਕਿ ਕਿ ਮੈਂ ਵੀ ਇਸ ਬੱਚੀ ਨੂੰ ਅੱਗੇ ਵਧਣ ਲਈ ਕੋਈ ਜੋ ਵੀ ਜਿਹੜੇ ਜਿੰਨੀ ਕੁ ਮਦਦ ਹੋ ਸਕਦੀ ਸੀ ਉਸ ਤਰੀਕੇ ਨਾਲ ਕਰ ਸਕਦੇ ਹਾਂ, ਕਰਾਂਗੇ ਵੀ। ਸੋ ਮੈਂ ਤੁਹਾਨੂੰ ਵੀ ਅਪੀਲ ਕਰੂੰਗਾ ਕਿ ਮਤਲਬ ਇਸ ਦੇ ਨਾਲ ਨਾਲ ਕਿ ਇੱਕ ਬੱਚੇ ਦਾ ਟੈਲੈਂਟ ਹੈ, ਇੱਕ ਹੁਨਰ ਹੈ, ਜਿਹੜਾ ਬੱਚੇ ਦਾ ਸ਼ੌਂਕ ਵੀ ਹੈ, ਬੱਚੀ ਸ਼ੌਂਕ ਰੱਖਦੀ ਹੈ ਕਿ ਗਾਉਣ ਦਾ, ਕਿ ਅੱਜ ਦੇ ਸਮੇਂ ਨੂੰ ਦੇਖਿਆ ਜਾਵੇ ਤਾਂ ਮਤਲਬ ਜਿਹੜਾ ਕਾਫੀ ਇੱਕ ਜ਼ਰੂਰਤਮੰਦ ਵੀ ਹੈ, ਕਿਉਂਕਿ ਸੋ ਇਸ ਬੱਚੇ ਦਾ ਤੁਸੀਂ ਬਾਂਹ ਜ਼ਰੂਰ ਫੜੋਗੇ। ਕੋਈ ਹੈ Song ਇਸ ਤਰ੍ਹਾਂ ਦਾ?
ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ। ਈੜੀ ਕਰ ਇਸ਼ਨਾਨ ਪਿਆਰੇ, ਸੱਸਾ ਸਾਫ ਦੰਦ ਕਰ ਸਾਰੇ। ਹਾਹਾ ਹੱਥ 'ਚ ਗੁਟਕਾ ਲੈ ਕੇ, ਕੱਕਾ ਕਰ ਲੈ ਪਾਠ ਤੂੰ ਬਹਿ ਕੇ। ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ, ਗੱਗਾ ਗਿਆਨਵਾਨ ਹੋ ਪ੍ਰਾਣੀ।
ਘੱਗਾ ਘਰ ਵਿੱਚ ਹੀ ਨਾ ਬਹਿ ਜੀ, ਯੇ ਵਾਂਗ ਨਾ ਖਾਲੀ ਰਹਿ ਜੀ। ਚੱਚਾ ਚੱਲ ਤੂੰ ਗੁਰਦੁਆਰੇ, ਛੱਛਾ ਛੱਡ ਦੇ ਔਗਣ ਸਾਰੇ।
ਬਹੁਤ ਵਧੀਆ। ਸੋ ਜਿਸ ਤਰ੍ਹਾਂ ਫਿਰ ਤੋਂ ਉਹੀ ਗੱਲ ਹੈ, ਫਿਰ ਉਹੀ ਚੀਜ਼ ਹੁੰਦੀ ਹੈ ਕਿ ਮਤਲਬ ਸਮਾਂ ਇਸ ਤਰ੍ਹਾਂ ਦਾ ਹੁੰਦਾ ਹੈ ਅਨੁਕੂਲ ਕਿ ਹਾਲਾਤ ਹੀ ਕੁਛ ਇਸ ਤਰ੍ਹਾਂ ਦੇ ਹੁੰਦੇ ਨੇ, ਪਰ ਲੇਕਿਨ ਪਰਮਾਤਮਾ ਕਿਤੇ ਨਾ ਕਿਤੇ ਜ਼ਰੂਰ ਬਾਂਹ ਫੜਦਾ ਜਾਂ ਕੋਈ ਨਾ ਕੋਈ ਇਨਸਾਨ ਇਸ ਤਰੀਕੇ ਨਾਲ ਭੇਜ ਦਿੰਦਾ ਹੈ ਕਿ ਮਤਲਬ ਜਿਹੜਾ ਕਿ ਹਰ ਇੱਕ ਨੂੰ ਕਾਮਯਾਬ ਕਰਨ ਲਈ ਕੋਈ ਨਾ ਕੋਈ ਰਸਤਾ ਜ਼ਰੂਰ ਬਣਾ ਦਿੱਤਾ ਜਾਂਦਾ ਵਾ। ਸੋ ਫਿਰ ਤੋਂ ਇੱਕ ਵਾਰ ਆਪਾਂ ਮਤਲਬ ਗੱਲ ਕਰ ਲੈਂਦੇ ਹਾਂ ਕਿ ਇੱਕ ਉਹਨਾਂ ਦੇ ਡੈਡੀ ਜੀ ਨਾਲ, ਮਤਲਬ ਕਿ ਕਿਸ ਤਰ੍ਹਾਂ ਕਹਿਣਾ ਚਾਹੋਗੇ, ਇੱਕ ਬੱਚੇ ਦਾ ਕਾਫੀ ਹੁਨਰ ਹੈ, ਟੈਲੈਂਟ ਹੈ ਬੱਚੇ ਦਾ, ਕਾਫੀ ਸ਼ੌਂਕ ਰੱਖਦੇ ਨੇ ਬੱਚਾ, ਕਿਉਂਕਿ ਕਾਫੀ ਵਧੀਆ, ਆਵਾਜ਼ ਵੀ ਵਧੀਆ ਵਾ, ਕਿ ਕੁਛ ਇਸ ਤਰ੍ਹਾਂ ਦੇ ਹੀ ਨਹੀਂ ਕੁਛ ਕੀਤਾ ਗਿਆ ਕਿ ਮਤਲਬ ਬੱਚੇ ਨੂੰ ਆਪਾਂ
ਅਫੋਰਡ ਨਹੀਂ ਕਰਦੇ ਜੀ ਅਸੀਂ।
ਹਾਂਜੀ।
ਅਫੋਰਡ ਨਹੀਂ ਨਾ ਕਰ ਪਾਏ।
ਜੀ।
ਪੈਸਾ ਪੈਸੇ ਬਹੁਤ ਲੱਗਦਾ ਇਹਨੂੰ ਟ੍ਰੇਨਿੰਗ ਦਿਵਾਉਣ 'ਚ।
ਮਤਲਬ ਜੀ।
ਤੇ ਹੁਣ ਘਰ ਦੀ ਰੋਟੀ ਵੀ ਯਾਨੀ ਕਿ ਚਲਾਵਾਂ ਕਿ ਖਰਚੇ ਕਰਾਂ ਕਿੱਦਾਂ ਵੀ।
ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ, ਕਿਉਂਕਿ ਇਸ ਤਰ੍ਹਾਂ ਕਿਉਂਕਿ ਅੱਜ ਕੱਲ੍ਹ ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਮਤਲਬ ਪ੍ਰੋਪਰ ਬੰਦਾ ਖਰਚੇ ਨਹੀਂ ਪੂਰੇ ਕਰ ਪਾ ਰਿਹਾ ਆਪਣੇ ਨਾ।
ਮਹਿੰਗਾਈ ਜ਼ਿਆਦਾ ਜੀ। ਤੇ ਇਹਨੂੰ ਫਿਰ ਇੱਦਾਂ ਹੀ ਅਸੀਂ ਕਹਿ ਦਿੰਦੇ ਵੀ ਆਪਣਾ ਗਾਈ ਜਾ ਇੱਦਾਂ ਹੀ ਆਪ ਹੀ।
ਜੀ। ਸੋ ਜੀ ਬਿਲਕੁਲ, thank you. ਸੋ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ ਪਰਿਵਾਰ ਦੇ ਨਾਲ, ਇੱਕ ਪਰਿਵਾਰ ਨੂੰ ਮਿਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਾਫੀ ਦੇਖੋ ਇਸ ਦੁਨੀਆ ਦੇ ਵਿੱਚ ਹੁਨਰ ਨੇ, ਕਾਫੀ ਲੋਕ ਨੇ ਇੱਥੇ ਦੇ, ਮਤਲਬ ਇਸ ਤਰ੍ਹਾਂ ਦੇ ਹੁੰਦੇ ਨੇ। ਸੋ ਮੈਂ ਫਿਰ ਤੋਂ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਜ਼ਰੂਰ ਤੇ ਜਿਹੜੇ ਕਾਫੀ ਹੁਨਰਮੰਦ ਰੱਖਦੇ ਨੇ, ਕਾਫੀ ਜਿਨ੍ਹਾਂ ਦੇ ਵਿੱਚ ਟੈਲੈਂਟ ਹੁੰਦਾ ਹੈ, ਕਾਫੀ ਜਿਹੜੇ ਬੱਚੇ ਅਗਾਂਹ ਵਧਣਾ ਚਾਹੁੰਦੇ ਨੇ, ਤਾਂ ਉਹਨਾਂ ਦੀ ਜ਼ਰੂਰ ਮਦਦ ਕੀਤੀ ਜਾ ਸਕੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।